ਜੇ ਤੁਸੀਂ ਵੀ ਦੁਕਾਨਦਾਰ ਹੋ ਤਾਂ ਸਾਵਧਾਨ ਹੋ ਜਾਓ। ਜੀ ਹਾਂ, ਹੁਣ ਲੋਕੀ ਆ ਨਵੇਂ ਤਰੀਕੇ ਦਾ ਫਰਾਡ ਕਰਨ ਲੱਗ ਪਏ ਆ, ਯਾਨੀ ਕਿ ਅੱਖੀਂ ਕੱਟਾ ਪਾਉਣ ਵਾਲੀ ਗੱਲ ਕਰਨ ਲੱਗ ਪਏ ਆ। ਫਿਰੋਜ਼ਪੁਰ ਦੇ ਇੱਕ ਕੱਪੜੇ ਵਾਲੀ ਦੁਕਾਨ ਤੇ ਕੁਝ ਮਹਿਲਾਵਾਂ ਆਉਂਦੀਆਂ ਨੇ ਆਪਣੇ ਬੱਚਿਆਂ ਦੇ ਨਾਲ ਖਰੀਦਦਾਰੀ ਕਰਨ ਦੇ ਵਾਸਤੇ। ਕੱਪੜੇ ਵਾਲੀ ਦੁਕਾਨ ਹੈ ਔਰ ਇਹ ਸਾਰੀ ਘਟਨਾ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਨਵੇਂ ਸੂਟ ਦੇਖਦੀਆਂ ਨੇ ਔਰ ਹੌਲੀ-ਹੌਲੀ ਜਦੋਂ ਦੁਕਾਨਦਾਰ ਦਾ ਯਾਨੀ ਕਿ ਮਾਲਿਕ ਦਾ ਜਿਹੜਾ ਉਹਨਾਂ ਨੂੰ ਕੱਪੜੇ ਦਿਖਾ ਰਿਹਾ ਹੁੰਦਾ, ਉਹਦਾ ਧਿਆਨ ਉਹਨਾਂ ਤੋਂ ਹਟ ਜਾਂਦਾ ਹੈ, ਤਾਂ ਉਸੇ ਸਮੇਂ ਨਵੇਂ ਸੂਟ ਜਿਹੜੇ ਨੇ ਉਹ ਆਪਣੇ ਲਿਫਾਫੇ ਦੇ ਵਿੱਚ ਪਾਉਣ ਲੱਗ ਜਾਂਦੀਆਂ ਨੇ। ਜੀ ਹਾਂ, ਇਹ ਤਸਵੀਰਾਂ ਨੇ, ਹੁਣ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ ਔਰ ਦੁਕਾਨਦਾਰ ਨੇ ਦੱਸਿਆ ਹੈ ਕਿ ਇਹਨਾਂ ਦਾ ਗੈਂਗ ਲੱਗਦਾ ਹੈ, ਕਿਉਂਕਿ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇਣਾ ਕੋਈ ਆਮ ਮਹਿਲਾ ਦਾ ਕੰਮ ਨਹੀਂ ਹੈ। ਇਹ ਉਹੀ ਮਹਿਲਾ ਕਰ ਸਕਦੀ ਹੈ ਜਿਹੜੀ ਕਿ ਵਾਰ-ਵਾਰ ਇਸ ਤਰੀਕੇ ਦੇ ਨਾਲ ਧੋਖਾਧੜੀ ਕਰਦੀ ਹੋਵੇ। ਤਾਂ ਇਹ ਵੀਡੀਓ ਦੇਖ ਕੇ ਇੱਕ ਵਾਰੀ ਤੁਸੀਂ ਸਾਵਧਾਨ ਜ਼ਰੂਰ ਹੋ ਜਿਓ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਜਿਹੜਾ ਫਰਾਡ, ਜਿਹੜਾ ਧੋਖਾ, ਅਜਿਹੀਆਂ ਚੋਰੀਆਂ ਦੁਕਾਨਦਾਰਾਂ ਦੇ ਨਾਲ ਹੁੰਦੀਆਂ ਨੇ ਤਾਂ ਉਹ ਰੁਕ ਸਕਣ ਔਰ ਦੁਕਾਨਦਾਰ ਵੀਰ ਵੀ ਸਾਵਧਾਨ ਹੋ ਜਾਣ।
ਦੋ ਲੇਡੀ ਸੀ, ਨਾਲ ਇੱਕ ਬੱਚਾ ਹੈਗਾ ਸੀ। ਦੁਕਾਨ ਤੇ ਕੱਪੜੇ ਵੇਖਣ ਆਏ ਨੇ। ਉਹਨਾਂ ਦੁਕਾਨ ਤੇ ਕੱਪੜੇ ਦੇਖੇ ਨੇ ਤੇ ਉਹਨਾਂ ਨੇ ਵਿੱਚੋਂ ਦੋ ਸੂਟ ਚੁੱਕ ਕੇ ਲੈ ਗਏ ਨੇ ਜੀ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਸਰ?
ਸਾਨੂੰ ਬਾਅਦ ਕੈਮਰੇ ਵੇਖੇ, ਵੀਡੀਓ ਕਾਲ ਵੇਖੀਏ, ਉਹ ਸਾਨੂੰ ਕੈਮਰੇ ਬਾਅਦ ਪਤਾ ਲੱਗਾ ਜੀ।
ਤੇ ਕਿੰਨੀ ਵਾਰ ਹੋਇਆ ਤੁਹਾਡੇ ਨਾਲ ਇਹ?
ਆਹ ਦੂਜੀ ਵਾਰ ਚਾਂਸ ਹੋ ਗਿਆ ਜੀ, ਦੂਜੀ ਤੀਜੀ ਵਾਰੀ, ਹਾਂਜੀ।
ਤੇ ਹੋਰ ਵੀ ਕਿਸੇ ਨਾਲ ਹੋਇਆ ਬਾਜ਼ਾਰ 'ਚ?
ਪਤਾ ਨਹੀਂ, ਬਾਜ਼ਾਰ ਤੋਂ ਆਇਆ ਜ਼ਰੂਰ ਹੋਏਗਾ ਜੀ, ਪਰ ਆਪਾਂ ਨਹੀਂ ਪਤਾ ਇਸ ਚੀਜ਼ ਦਾ ਜੀ।
ਕੋਈ ਗੈਂਗ ਤਾਂ ਨਹੀਂ ਹੈਗੀ ਇਹ?
ਗੈਂਗ ਹੀ ਲੱਗਦਾ ਜੀ ਮੈਨੂੰ ਤਾਂ ਜੀ।
ਕਿੰਨੇ ਜਣੇ ਆਏ ਸੀ ਤੈਨੂੰ?
ਦੋ ਜੈਂਟ, ਦੋ ਲੇਡੀ ਸੀ, ਇੱਕ ਜੈ ਇੱਕ ਬੱਚਾ ਸੀ ਨਾਲ ਜੀ।
ਤੇ ਉਹ ਮੰਗ ਕੀ ਕਰਦੇ ਸਰ ਤੁਸੀਂ?
ਮੰਗ ਔਰ ਸੂਟ ਮੰਗੇ, ਸਾਡੇ ਸੂਟ ਦਿਖਾਓ ਜੀ।
ਤੁਸੀਂ ਕੀ ਮੰਗ ਕਰਦੇ ਕਿ ਇਹਨਾਂ ਨੂੰ ਫੜਿਆ ਜਾਵੇ
ਅਸੀਂ ਤਾਂ ਮੰਗ ਇਹੋ ਕਰਦੇ ਹਾਂ ਵੀ ਹੁਣ ਜਲਦੀ ਤੋਂ ਫੜਿਆ ਜਾਵੇ ਉਹਨਾਂ ਨੂੰ, ਕਿਸੇ ਇਹ ਹੋਰ ਕਿਸੇ ਦੁਕਾਨ ਦਾ ਕੰਮ ਹੈ ਜਾਂ ਨਾ ਹੋਵੇ।
ਤੇ ਹੋਰ ਕਿਸੇ ਦੁਕਾਨਦਾਰ ਨਾਲ ਇਹੋ ਇੱਦਾਂ?